ਹਾਂਜੀ, ਜਿਹੜੇ ਕਹਿੰਦੇ ਨੇ ਵੀ ਸਾਡਾ ਨਾ ਬਹੁਤ ਜ਼ਿਆਦਾ ਸਿਰ ਦਰਦ ਹੋ ਰਿਹਾ, ਤੁਸੀਂ ਇੱਕ ਵਾਰੀ ਇਹ ਵਾਲਾ ਨੁਕਤਾ ਜਿਹੜਾ ਉਹ ਤਿਆਰ ਕਰੋ ਤੇ ਤੁਹਾਡਾ ਜਿਹੜਾ ਸਿਰ ਦਰਦ ਆ ਉਹ ਸਦਾ ਲਈ ਖਤਮ ਹੋ ਜਾਊਗਾ। ਜਿਹੜੀ ਮਾਈਗ੍ਰੇਨ ਦੀ ਸਮੱਸਿਆ ਉਹ ਵੀ ਜੜ੍ਹੋਂ ਖਤਮ ਕਰੂਗਾ ਇਹ ਵਾਲਾ ਨੁਕਤਾ। ਤੁਸੀਂ ਇਹ ਵਾਲੀ ਚੀਜ਼ ਹੈ ਜਿਹੜੀ ਤੁਸੀਂ ਆਪਣੇ ਘਰੇ ਤਿਆਰ ਕਰਿਓ, ਇਹ ਤੁਹਾਨੂੰ ਨਜ਼ਲਾ, ਜ਼ੁਕਾਮ, ਸਿਰ ਨਾਲ ਜੁੜੀਆਂ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ, ਜਿਵੇਂ ਤੁਹਾਡੇ ਦਿਮਾਗ ਦੀਆਂ ਨਸਾਂ ਨੇ ਕਮਜ਼ੋਰ ਹੋ ਜਾਂਦੀਆਂ ਨੇ, ਉਹਨਾਂ ਨੂੰ ਤਾਕਤ ਦੇਊਗਾ ਅਤੇ ਇਹ ਬਹੁਤ ਹੀ ਬੈਨੀਫਿਟ ਰਹਿੰਦਾ। ਤੁਸੀਂ ਇਹਨੂੰ ਕਰਨਾ ਕੀ ਹੈ, ਇੱਕ ਨਾਰੀਅਲ ਲੈ ਲਓ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ। ਉਸ ਤੋਂ ਬਾਅਦ ਤੁਸੀਂ ਕ ਕਾਜੂ ਲੈ ਲਓ, ਥੋੜ੍ਹੇ ਬਦਾਮ ਲੈ ਲਓ ਅਤੇ ਭੂਰੀਆਂ ਮਿਰਚਾਂ ਲੈ ਲਓ, ਖਸਖਸ ਲੈ ਲਓ। ਉਸ ਤੋਂ ਬਾਅਦ ਜਿਹੜਾ ਤੁਹਾਡਾ ਸੁੱਕਾ ਨਾਰੀਅਲ ਤੀ ਉਹਨੂੰ ਉਹਦੇ 'ਚ ਹੋਲ ਕਰ ਲਓ। ਹੋਲ ਨੂੰ ਚੰਗੀ ਤਰ੍ਹਾਂ ਨਾਲ ਚੈੱਕ ਕਰੋ ਵੀ ਇਹ ਖਰਾਬ ਤਾਂ ਨਹੀਂ ਹੈਗਾ। ਉਸ ਤੋਂ ਬਾਅਦ ਤੁਸੀਂ ਜਿਹੜੀ ਵੀ ਚੀਜ਼ਾਂ ਲਈਆਂ ਨੇ ਸਾਰੀਆਂ ਇਹਦੇ 'ਚ ਭਰ ਦਿਓ। ਬਦਾਮ ਭਰ ਦਿਓ ਪਹਿਲਾਂ, ਫਿਰ ਇਹਦੇ 'ਚ ਜਿਹੜੇ ਕਾਜੂ ਲਏ ਨੇ ਕਾਜੂ ਭਰ ਦਿਓ। ਉਸ ਤੋਂ ਬਾਅਦ ਜਿਹੜੀਆਂ ਤੁਸੀਂ ਨੇ ਭੂਰੀਆਂ ਮਿਰਚਾਂ ਲਈਆਂ ਨੇ ਉਹ ਵੀ ਤੁਸੀਂ ਇਹਦੇ 'ਚ ਭਰ ਦਿਓ। ਉਸ ਤੋਂ ਬਾਅਦ ਜਿਹੜੀ ਖਸਖਸ ਲਈ ਹੈ ਉਹ ਵੀ ਇਹਨੂੰ ਇਹਦੇ 'ਚ ਚੰਗੀ ਤਰ੍ਹਾਂ ਨਾਲ ਭਰ ਦਿਓ। ਜਦੋਂ ਇਹ ਚੰਗੇ ਤਰੀਕੇ ਦੇ ਨਾਲ ਫੁੱਲ ਭਰ ਜੇ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਤੁਸੀਂ ਇਹਦੇ 'ਚ ਇਹਨੂੰ ਕੱਟਿਆ ਸੀ ਉਸੇ ਤਰੀਕੇ ਨਾਲ ਇਹਦਾ ਢੱਕਣ ਹੈ ਜਿਹੜਾ ਉਹ ਬੰਦ ਕਰ ਦਿਓ। ਉਸ ਤੋਂ ਬਾਅਦ ਤੁਸੀਂ ਇੱਕ ਕੜਾਹੀ ਲੈ ਲਓ, ਇਹਦੇ 'ਚ ਤੁਸੀਂ ਦੋ ਕਿੱਲੋ ਹੈ ਜਿਹੜਾ ਗਾਂ ਦਾ ਦੁੱਧ ਲੈਣਾ, ਦੋ ਕਿੱਲੋ ਪਿਓਰ ਦੁੱਧ ਹੈ ਜਿਹੜਾ ਉਹ ਲੈ ਲਓ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਜਦੋਂ ਦੁੱਧ ਗਰਮ ਹੋ ਜੇ, ਜਿਹੜਾ ਤੁਸੀਂ ਨੇ ਖੋਪੇ ਦਾ ਜਿਹੜਾ ਗੁੱਟ ਤੀ ਉਹ ਕੱਟਿਆ ਤੀ, ਉਹਨੂੰ ਚੰਗੀ ਤਰੀਕੇ ਨਾਲ ਆਟੇ ਦੇ ਨਾਲ ਬੰਦ ਕਰ ਦਿਓ ਤਾਂ ਕਿ ਇਹ ਇਹਦੇ 'ਚ ਦੁੱਧ 'ਚ ਜਾ ਕੇ ਖੁੱਲ੍ਹੇ ਨਾ। ਉਸ ਤੋਂ ਬਾਅਦ ਤੁਸੀਂ ਇਹਨੂੰ ਦੁੱਧ ਦੇ ਵਿੱਚ ਛੱਡ ਦਿਓ। ਦੁੱਧ ਨੂੰ ਇੰਨਾ ਜ਼ਿਆਦਾ ਪਕਾਓ ਜਦੋਂ ਤੱਕ ਇਹ ਖੋਏ ਦੇ ਰੂਪ 'ਚ ਨਾ ਬਦਲ ਜੇ। ਜਦੋਂ ਤੁਹਾਡਾ ਜਿਹੜਾ ਗੁੱਟ ਆ ਉਹ ਚੰਗੀ ਤਰ੍ਹਾਂ ਨਾਲ ਨਾ ਨਰਮ ਹੋ ਜੇ ਅਤੇ ਤੁਹਾਡਾ ਜਿਹੜਾ ਦੁੱਧ ਹੈ ਚੰਗੀ ਤਰ੍ਹਾਂ ਨਾਲ ਮੱਚ ਗਿਆ, ਉਸ ਤੋਂ ਬਾਅਦ ਜਿਹੜਾ ਖੋਆ ਉਹ ਤਿਆਰ ਹੋ ਗਿਆ। ਹੁਣ ਜਿਹੜਾ ਇਹ ਮਟੀਰੀਅਲ ਹੈ ਇਹ ਤੁਹਾਨੂੰ ਬਹੁਤ ਜ਼ਿਆਦਾ ਤਾਕਤ ਦੇਊਗਾ, ਤੁਹਾਡੇ ਸਿਰ ਦਰਦ ਦੀ ਸਮੱਸਿਆ ਜਿਹੜੀ ਜੜ੍ਹੋਂ ਖਤਮ ਕਰ ਦੂਗਾ। ਉਸ ਤੋਂ ਬਾਅਦ ਜਿਹੜਾ ਗੁੱਟ ਹੈਗਾ ਤੁਸੀਂ ਇਹਨੂੰ ਬਾਹਰ ਕੱਢ ਲਓ। ਗੁੱਟ ਨੂੰ ਚੰਗੇ ਤਰੀਕੇ ਦੇ ਨਾਲ ਠੰਡਾ ਕਰ ਲਓ। ਠੰਡਾ ਕਰਨ ਤੋਂ ਬਾਅਦ ਤੁਸੀਂ ਜਿਹੜਾ ਵੀ ਇਹਦੇ 'ਚ ਮਟੀਰੀਅਲ ਹੈ ਉਹਨੂੰ ਤੁਸੀਂ ਇੱਕ ਸਾਈਡ 'ਤੇ ਕੱਢ ਲਓ। ਉਸ ਤੋਂ ਬਾਅਦ ਜਿਹੜਾ ਜਿਹੜਾ ਆਪਣਾ ਖੋਪਾ ਇਹਦੇ ਬਰੀਕ ਬਰੀਕ ਪੀਸ ਕੱਟ ਲਓ। ਪੀਸ ਕੱਟਣ ਤੋਂ ਬਾਅਦ ਤੁਸੀਂ ਇਹਨੂੰ ਇੱਕ ਮਿਕਸੀ ਜਾਰ ਦੇ ਵਿੱਚ ਪਾ ਦਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੇ ਤਰੀਕੇ ਦੇ ਨਾਲ ਗ੍ਰੈਂਡ ਕਰ ਲਓ। ਗ੍ਰੈਂਡ ਕਰਨ ਤੋਂ ਬਾਅਦ ਜਿਹੜਾ ਆਪਣਾ ਖੋਆ ਸੀ, ਖੋਏ ਦੇ ਵਿੱਚ ਇਹਨੂੰ ਤੁਸੀਂ ਐਡ ਕਰ ਲਓ। ਐਡ ਕਰਨ ਤੋਂ ਬਾਅਦ ਤੁਸੀਂ ਇਹ ਕਰਨਾ ਕੀ ਹੈ, ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਓ। ਮਿਕਸ ਕਰਕੇ ਤੁਸੀਂ ਧਾਗੇ ਵਾਲੀ ਜਿਹੜੀ ਮਿਸ਼ਰੀ ਹੁੰਦੀ ਹੈ, ਛਿੱਟਾ ਮਿਸ਼ਰੀ, ਉਹ ਲੈ ਲਓ। ਉਹ ਤੁਸੀਂ ਮਿੱਠੇ ਦੇ ਤੌਰ 'ਤੇ ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ ਤੁਸੀਂ ਇਹਦੇ 'ਚ ਐਡ ਕਰ ਸਕਦੇ ਹੋ, ਘੱਟ ਵੱਧ ਆਪਣੇ ਅਕੋਰਡਿੰਗ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿਓ। ਫਿਰ ਇਹਦੇ ਛੋਟੇ ਛੋਟੇ ਬੋਲ ਨੇ ਜਿਹੜੇ ਉਹ ਬਣਾ ਲਓ। ਸ਼ਾਮ ਨੂੰ ਇੱਕ ਗਲਾਸ ਦੁੱਧ ਦੇ ਨਾਲ ਇਹਨੂੰ ਤੁਸੀਂ ਡੇਲੀ ਯੂਜ਼ ਕਰੋ ਅਤੇ ਤੁਹਾਨੂੰ ਆਪਣੇ ਆਪ ਹੀ ਫਰਕ ਮਹਿਸੂਸ ਹੋਊਗਾ। ਤੁਹਾਡੇ।